ਪਦਰੋ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਜਿਸ ਨੂੰ ਲੈ ਕੇ ਫਿਰੋਜ਼ਪੁਰ ਦਾ ਪ੍ਰਸ਼ਾਸਨ ਵੀ ਪੱਬਾ ਪਾਰ ਹੋ ਚੁੱਕਿਆ ਹੈ ਜਿੱਥੇ ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਚੋਣਾਂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬਜ਼ੁਰਗਾਂ ਅਤੇ ਅਪਾਹਜ ਲੋਕਾਂ ਦੇ ਲਈ ਵੱਖਰਾ ਉਪਰਾਲਾ ਕੀਤਾ ਗਿਆ ਹੈ ਜਿਸ ਸੰਬੰਧੀ ਡੀਸੀ ਫਿਰੋਜ਼ਪੁਰ ਨੇ ਕਿਹਾ ਹੈ ਕਿ ਹੁਣ ਬਜ਼ੁਰਗ ਅਤੇ ਅਪਾਹਜ ਲੋਕ ਘਰ ਬੈਠ ਕੇ ਆਪਣੀ ਵੋਟ ਪਾ ਸਕਦੇ ਹਨ ਉਤੇ ਫਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧਾਮਤ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੌਰਾਨ ਜਾਣਕਾਰੀ ਦਿੰਦੇ ਹੋਣਾਂ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਲੱਗ-ਅਲੱਗ ਮੁਹਿੰਮਾਂ ਚਲਾਈਆਂ ਗਈਆਂ ਨੇ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਉੱਥੇ ਹੀ ਬਜ਼ੁਰਗਾਂ ਅਤੇ ਅਪਾਹਜ ਲੋਕਾਂ ਲਈ ਵੀ ਵੱਖਰਾ ਉਪਾਲਾ ਕੀਤਾ ਗਿਆ ਹੈ ਉਨ੍ਹਾਂ ਕਿਹਾ ਜੋ 85 ਸਾਲ ਤੋਂ ਉੱਪਰ ਬਜ਼ੁਰਗ ਨੇ ਜੋ ਤੁਰਫੇ ਨਹੀਂ ਸਕਦੇ ਜਾਂ ਫਿਰ ਜੋ ਲੋਕ ਅਪਾਹਜ ਨੇ ਹੋ ਆਪਣੇ ਹੁਣ ਘਰ ਬੈਠ ਕੇ ਵੈਲਟ ਪੇਪਰ ਰਾਹੀਂ ਆਪਣੀ ਵੋਟ ਪਾ ਸਕਣਗੇ ਜਿਨ੍ਹਾਂ ਕੋਲ ਖਾਸ ਤੌਰ ਤੇ ਬੀਐਲ ਅਤੇ ਪੋਲਿੰਗ ਏਜੰਟ ਦੇ ਨਾਲ ਨਾਲ ਕਰਮਚਾਰੀ ਵੀ ਹਾਜ਼ਰ ਰਹਿਣਗੇ। ਅਤੇ ਪ੍ਰਕਿਰਿਆ ਨੂੰ ਜਿਹੜਾ ਕਿ ਗੁੱਪਤ ਰੱਖਿਆ ਜਾਵੇਗਾ। ਨਾਲ ਹੀ ਉਹਨਾਂ ਕਹਿ ਕਿ ਜਿਨ੍ਹਾਂ ਲੋਕਾਂ ਦੇ ਹਾਲੇ ਤੱਕ ਵੋਟ ਨਹੀਂ ਬਣੀ ਉਹ ਲੋਕ 4 ਮਈ ਤੱਕ ਆਪਣੀ ਵੋਟ ਬਣਵਾ ਸਕਦੇ ਨੇ। ਕਮਿਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਸ ਵਾਰ ਜਿਹੜੀਆਂ ਲੋਕ ਸਭਾ 2024 ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਜਿਹੜੇ ਹਰੇ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ 85 ਸਾਲ ਤੋਂ ਉੱਪਰ ਹੈਗੀ ਐ ਜਾਂ ਕੁਝ ਦਿਵੰਗ ਨੇ ਜਿਹੜੇ ਕਿ ਗੋੜ ਪੰਜ ਵੀਰ ਮੁਸ਼ਕਿਲ ਆਂਦੀ ਹੈਗੀ ਐ ਰਾਸ਼ ਹੁੰਦਾ ਹੈ ਪੀੜ ਲੱਗੀ ਹੁੰਦੀ ਹੈ ਉਹਨਾਂ ਵਾਸਤੇ ਸਪੈਸ਼ਲ ਸਹੂਲਤ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੀ ਗਈ ਐ ਉਹ ਸਾਡੇ 12 ਡੀ ਫਾਰਮ ਦੇ ਵਿੱਚ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਦੀ ਕੰਸੈਂਟ ਆ ਜਾਏਗੀ ਉਹਨਾਂ ਨੂੰ ਪੋਸਟਲ ਵੋਟ ਜਾਰੀ ਕੀਤਾ ਜਾਊਗਾ ਫਿਰ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਹੈਗੀਆਂ ਨੇ ਉਹ ਪੋਲਿੰਗ ਏਜੰਟ ਜਿਹੜੇ ਪੋਲੀਟਿਕਲ ਪਾਰਟੀ ਦੇ ਨਾਲ ਜਾ ਸਕਦੇ ਨੇ ਉਹ ਫਿਰ ਆਪਣਾ ਵੈਲਟ ਬਾਕਸ ਦੇ ਵਿੱਚ ਆਪਣਾ ਵੈਲਟ ਪਾ ਦਨਗੇ ਤੇ ਉਹ ਟੋਟਲ ਸਿਕਿਉਰ ਸੇਫ ਤੇ ਸੀਕ੍ਰੀਟ ਰੱਖਿਆ ਜਾਊਗਾ ਤੇ 1 ਜੂਨ ਨੂੰ ਗਰਮੀ ਬਹੁਤ ਹੋਏਗੀ ਉਸ ਤੋਂ ਲੈ ਕੇ ਕੀ ਕੀ ਹਾਂ ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵੀ 1 ਜੂਨ ਨੂੰ ਬਹੁਤ ਗਰਮੀ ਹੋਣੀ ਹੈ ਤੇ ਉਹਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਹੀਟ ਵੇਵ ਪਲਾਨ ਬਣਾਇਆ ਗਿਆ ਹੈ ਜਿਹੜਾ ਕਿ ਸਾਡੇ ਐਡੀਸੀ ਮੈਡਮ ਤਹਿਸੀਲਦਾਰ ਚਾਂਸ ਸਾਹਿਬ ਜੀ ਨੇ ਇਕੱਠੇ ਰਲ ਕੇ ਬਣਾਇਆ ਹੈ ਇਹਦੇ ਚ ਅਸੀਂ ਇਨਸ਼ੋਰ ਕਰ ਰਹੇ ਹਾਂ ਇਹਰ ਪੋਲਿੰਗ ਬੂਥ ਦੇ ਉੱਤੇ ਟੈਂਟ ਲੱਗਿਆ ਹੋਵੇ ਵੇਟਿੰਗ ਏਰੀਆ ਹੋਵੇ ਕੂਲਰ ਲੱਗੇ ਹੋਣ ਪੱਖੇ ਹੋਣ ਪੀਣ ਦਾ ਪਾਣੀ ਹੋਵੇ ਠੰਡਾ ਪੀਣ ਦਾ ਪਾਣੀ ਤੇ ਇਹਦੇ ਲਈ ਅਸੀਂ ਖੁਸ਼ਹਰੀਆ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਾਂਗੇ ਵੀ ਗਰਮੀ 'ਚ ਕੁਛ ਅਬੀਲ ਵਾਲਾ ਜਨਵਰਤਵਾਦ ਪਾ ਲਗਵਾ ਸਕੀਏ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਰਿਕੁਐਸਟ ਵੀ ਕਰਾਂਗੇ ਸਾਡੇ ਜਿਹੜੇ ਵੋਟਰਾਂ ਨੂੰ ਵੀ ਜੇ ਸਵੇਰੇ ਜਲਦੀ ਵੋਟ ਪਾ ਸਕਣ ਜਿਵੇਂ ਕੋਈ ਸਹਿਰ ਕਰਨ ਜਾਂਦਾ ਕੋਈ ਸਾਈਕਲ ਕਲੱਬ ਹੁੰਦਾ ਕੋਈ ਯੋਗਾ ਕਰਦੇ ਨੇ ਉਹ ਸਵੇਰੇ ਜਲਦੀ ਵੋਟ ਪਾਣ ਤਾਂ ਪ੍ਰੈਸ਼ਰ ਜਿਹੜਾ ਹੈਗਾ ਦੁਪਹਿਰ ਵਕਤ ਬਾਕੀ ਲੋਕਾਂ ਦੀ ਘੜੀ ਟਾਈਮ ਦੇਖੋ ਨੋਟੀਫਿਕੇਸ਼ਨ ਆਣੀ ਹੈਗੀ ਐ 6 ਤਰੀਕ ਨੂੰ ਤਾਂ ਪੀੜਾ ਨਾਲ ਇਸ ਵਾਰ ਅਲੱਗ ਹੀ ਰਹੇਗਾ ਸਾਡੇ ਪਹਿਲੀ ਵਾਰੀ ਹੋ ਰਿਹਾ ਜਿਹੜੇ ਦਿਵਿਆਂਗ ਹਾਂਜੀ ਜਿਹੜਾ ਪਹਿਲੀ ਆ ਦਿਵਿਆਂਗ ਵਾਲਾ ਤੇ ਹੈਂਡੀਕੈਪ ਜਿਹੜੇ ਹੈਗੇ ਨੇ ਸਾਡੇ ਭਰਾ ਭੈਣ ਉਹ ਘਰ ਬੈਠੇ ਵੋਟ ਪਾ ਸਕਦੇ ਨੇ ਉਸਾ ਹੀਟ ਵੇਵ ਪਲਾਨ ਜਿਹੜਾ ਕਦੀ ਨਹੀਂ ਹੁੰਦਾ ਸੀ ਉਹ ਸਪੈਸ਼ਲ ਉੱਤੇ ਹਾਂਜੀ ਸਵੱਛਤਾ ਪਾਕੀਆਂ ਮੈਡੀਕਲ ਲਈ ਜਿਹੜਾ ਗਲੂਕੋਜ਼ ਜਿਹੜਾ ਕਿਸੇ ਤਰ੍ਹਾਂ ਦੀ ਦਵਾਈ ਚਾਹੀਦੀ ਹੈ ਉਹ ਉੱਥੇ ਮੌਕੇ ਤੇ ਮੌਜੂਦ ਹੋਏਗੀ 휠ਚੇਅਰ ਰੇਂਜ ਕਰਾ ਰਹੇ ਆ ਜੇ ਕੋਈ ਨਹੀਂ ਜਾ ਸਕਦਾ ਤੇ ਸਾਡਾ ਜਿਹੜਾ ਹੈਗਾ ਉਹੀ ਸਾਡਾ ਮੇਨ ਮੰਤਵ ਹੈ ਵੀ ਜੋ ਮੋਟਰ ਹੈ ਉਹਦਾ ਵੈਲਫੇਅਰ ਮਾਇਰ ਵੀ ਦੇਖਿਆ ਜਾਵੇ ਚਾਹੇ ਅਸੀਂ ਜੇ ਇਲੈਕਸ਼ਨ ਹੈ ਫ੍ਰੀ ਫੇਅਰ ਤੇ ਪੀਸਫੁਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਇਨਸ਼ੂਰ ਕਰਨਾ ਕਰਵਾਵਾਂਗੇ ਕਰਵਾਵਾਂਗੇ ਵੀ ਨਾਲ ਨਾਲ ਵੋਟਰਾਂ ਵਾਸਤੇ ਜਿਹੜਾ ਹੈਗਾ ਸੀ ਉਹਨਾਂ ਸਹੂਲਤ ਉਹਨਾਂ ਦੀ ਜਿਹੜੀ ਜਿਹੜੋ ਰੋਲਸ ਪਾਣਾਂ ਲੱਗੇ ਵੀ ਇਹ ਲੋਕਤੰਤਰ ਦੇ ਵਿੱਚ ਉਹ ਵੀ ਹਿੱਸਾ ਨੇ ਤੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ ਉਹਨਾਂ ਦੇਖਦੇ ਅਸੀਂ ਵੀ ਆਪਣਾ ਫਰਜ਼ ਨਿਭਾ ਲਈਏ ਸਰ ਜੰਦੀ ਭਾਈ ਹੋਏ ਕਿੰਨੇ ਤੋਂ ਜ਼ਿਲ੍ਹੇ ਪਰ ਦੇ ਵਿੱਚ ਵੋਟਰ ਹੈ ਜਿਹੜੇ ਇਹੋ ਜਿਹੇ ਰਹੇ ਹੋਏ ਕਿਤੇ ਹੈਗੇ ਆ ਤਕਰੀਬਨ 7000 ਛੱਡੇ ਵੋਟਰ ਨੇ ਜਿਹੜੇ ਕਿ 85 ਸਾਲ ਤੋਂ ਉੱਪਰ ਨੇ ਤੇ 4000 ਜਿਹੜੇ ਹੈਗੇ ਨੇ ਉਹ ਦਿਵੰਗ ਨੇ ਜਿਹੜੇ ਸਾਡੇ ਰਜਿਸਟਰਡ ਹੋਏ ਨੇ ਤੇ ਅਸੀਂ ਆਇਡੈਂਟੀਫਾਈ ਕੀਤੇ ਆ ਪੋਲਿੰਗ ਜਿਹੜੀ ਸਾਡੀ ਲਿਸਟਾਂ ਦੇ ਵਿੱਚ ਤਾਂ ਨੋਮੀਨੇਸ਼ਨ ਨੂੰ ਲੈ ਕੇ ਕੀ ਹਦਾਇਤਾਂ ਜੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਜੇ ਕੈਂਡੀਡੇਟ ਆਣੇ ਨੋਮੀਨੇਸ਼ਨ ਕਰਨ ਦੇ ਲਈ ਉਹਨਾਂ ਵਾਸਤੇ ਕੀ ਹਦਾਇਤ ਹੈ ਨੋਮੀਨੇਸ਼ਨ 7 ਮਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੇ ਉਹ ਆਪਣਾ ਫਾਰਮ ਭਰ ਸਕਦੇ ਹਨ ਉਹਦੇ ਲਈ 100 ਮੀਟਰ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਅਲਾਉਡ ਨਹੀਂ ਹੋਏਗਾ ਜਿੱਥੇ ਫਾਰਮ ਭਰਨੇ ਨੇ ਤੇ ਤਿੰਨ ਗੱਡੀਆਂ ਅਲਾਉਡ ਹੁੰਦੀਆਂ ਨੇ ਕੈਂਡੀਡੇਟ ਦੇ ਨਾਲ ਤੇ ਕੇਵਲ ਪੰਜ ਜਿਹੜੇ ਵਿਅਕਤੀ ਹੈ ਉਹ ਅੰਦਰ ਆ ਸਕਦੇ ਨੇ ਨੋਮੀਨੇਸ਼ਨ ਸਭ ਜਿਹੜੇ ਵੋਟਰ ਇਹ ਤੱਕ ਨਹੀਂ ਵੋਟਸਾ ਸਕਦੇ ਹਾਂਜੀ ਪਰਸੋਂ ਤੱਕ 4 ਮਈ ਤੱਕ ਵੋਟਾਂ ਮਾਰ ਸਕਦੇ ਆ ਇਸ ਤੋਂ ਚਿਹਰੇ ਦੇ ਪਰਸੋਂ ਹੈ ਜੋ ਕਿ ਡਿਸੇਬਲ ਹੈ ਉਹ ਵੀ ਵੋਟ ਪਵਾ ਸਕਦਾ ਹੈ ਇਲੈਕਸ਼ਨ ਤੋਂ ਪਹਿਲਾਂ ਹਾਂਜੀ ਕੋਈ ਵੀ ਵਿਅਕਤੀ ਉਹ 4 ਤੋਂ ਪਹਿਲਾਂ ਪਹਿਲਾਂ ਵੋਟ ਪਵਾ ਸਕਦਾ ਹੈ ਸ੍ਰੀਮਨ ਸਾਹਿਬ ਨੇ ਰੂਸ ਨੂੰ ਕਿਹਾ ਸੀ ਉਹ ਖਰੋ ਕਰਦੇ ਲੋਕਾਂ ਨੂੰ ਨਜ਼ਰ ਆਏਗੀ ਤੁਸੀਂ ਪੈਸੇ ਜਿਹਦੇ ਕੋਲ ਮੱਦੀ ਲੋਕ ਵੋਟ ਭਲੀਆਂ ਜਗ੍ਹਾ ਪਾਓ ਕੀ ਉਹਦੇ ਤੇ ਕੋਈ ਕਾਰਵਾਈ ਕਰੀਏ ਦੇਖੋ ਜਿਹੜਾ ਹੁੰਦਾ ਹੈ ਉਹਨਾਂ ਨੇ ਜਨਰਲ ਜਿਹੜੀ ਅਪੀਲ ਕੀਤੀ ਹੈ ਵੀ ਆਪਣੇ ਆਪਣੀ ਜਿਹੜੀ ਵੋਟ ਪਾਓ ਆਪਣੇ ਅੰਤਰਰਾਤਵਾਣ ਨੂੰ ਦੇਖ ਕੇ ਵੋਟ ਪਾਓ ਪਰ ਪੈਸੇ ਲੈ ਜੋ ਕੋਈ ਦਿੰਦਾ ਤੇ ਕੋਈ ਇਹ ਮੈਨੇ ਵੀਡੀਓ ਦੇਖੀ ਨਹੀਂ ਉਸ ਤੋਂ ਬਾਅਦ ਹੀ ਕਮੈਂਟ ਮੈਂ ਕਰ ਸਕਦਾ ਕੁੱਝ ਕਹਤਾਈ ਸਰ ਉਸ ਉਸ ਪੰਦੀ ਦਾ ਨਹੀਂ ਸਾਡੇ ਕੁੱਝ ਕਹਤੇ ਆ ਠੀਕ ਹੈ ਜੀ ਧੰਨਵਾਦ ਡੀਸੀਬਲ ਪਰਸਨ ਲਈ ਕੋਈ ਸਪੈਸ਼ਲ ਫਾਰਮ ਹੈ 12 ਡੀ ਫਾਰਮ ਹੁੰਦਾ ਜੀ 12 ਡੀ ਉਹ ਸਾਡੇ ਤਸੀਲਾ ਇਲੈਕਸ਼ਨ ਤੋਂ ਲੈਂਦਾ ਅਸੀਂ ਕਿ ਬਜ਼ੁਰਗ ਅਤੇ ਪਹਜ ਲੋਕ ਜਿਹੜੇ ਕਿ ਹੁਣ ਘਰ ਬੈਠ ਕੇ ਵੋਟ ਪਾ ਸਕਣਗੇ ਤਾਂ ਫਿਰੋਜ਼ਪੁਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਇਹ ਵੱਡਾ ਉਪਰਾਲਾ ਕੀਤਾ ਗਿਆ। ਫਿਰੋਜ਼ਪੁਰ ਚੋ ਲੋਕ ਸਭਾ ਚੋਣਾਂ ਚੋਣਾ ਦੌਰਾਨ ਜਿਹੜਾ ਕਿ ਡਿਪਟੀ ਕਮਿਸ਼ਨਰ ਦੇ ਵੱਲੋਂ ਵਕਫਾ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜਾ ਕਿ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਹੈ ਕਿ ਬਜ਼ੁਰਗ ਅਤੇ ਪਹਜ ਲੋਕ ਹੁਣ ਘਰ ਬੈਠ ਕੇ ਵੋਟਾਂ ਪਾ ਸਕਣਗੇ। ਤੋ ਦੱਸਦੇ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਵੋਟਾਂ ਦੌਰਾਨ ਜਿਹੜਾ ਕਿ ਕਾਫੀ ਗਰਮੀ ਹੋਵੇਗੀ ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਕਿ ਪੂਰੀਆਂ ਤਿਆਰੀਆਂ ਖਿੱਚੀਆਂ ਗਈਆਂ